ABP Sanjha ਦੀ ਭਰੋਸੇਯੋਗਤਾ ਦਾ ਇੱਕ ਵਾਰ ਮੁੜ ਤੋਂ ਗਲਤ ਇਸਤੇਮਾਲ ਕੀਤਾ ਗਿਆ ਹੈ। ਸ਼ਰਾਰਤੀ ਅਨਸਰ ABP ਸਾਂਝਾ ਦੇ logo ਦਾ ਇਸਤੇਮਾਲ ਕਰ ਗਲਤ ਖਬਰਾਂ ਦਾ ਪ੍ਰਚਾਰ ਕਰ ਰਹੇ ਨੇ। ਕੂੜ ਪ੍ਰਚਾਰ ਵਾਲੀ ਅਜਿਹੀ ਹੀ ਇੱਕ ਖਬਰ ਅੰਮ੍ਰਿਤਸਰ ਦੇ ਸੀਨੀਅਰ ਡਿਪਟੀ ਮੇਅਰ ਅਵਤਾਰ ਸਿੰਘ ਟਰੱਕਾਵਾਲਾ ਨੂੰ ਲੈ ਕੇ ਫੈਲਾਈ ਜਾ ਰਹੀ ਹੈ। ABP ਸਾਂਝਾ ਦੇ logo ਹੇਠ ਅਵਤਾਰ ਸਿੰਘ ਟਰੱਕਾਵਾਲਾ ਦੀ ਮੌਤ ਦੀ ਝੂਠੀ ਖਬਰ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਖਬਰ ਬਿਲਕੁਲ ਝੂਠੀ ਹੈ ਤੇ ਬੇਬੁਨਿਆਦ। ABP ਸਾਂਝਾ ਇਸ ਦਾ ਖੰਡਨ ਕਰਦਾ ਹੈ। ਖੁਦ ਅਵਤਾਰ ਸਿੰਘ ਟਰੱਕਾਵਾਲਾ ਨੇ ਇਸ ਝੂਠੇ ਪ੍ਰਚਾਰ ਤੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ।
ਮੇਰੀ ਮੌਤ ਦੇ ਸੰਬੰਧੀ ਉਹ ਸਰਾਸਰ ਝੂਠੀ ਮਨ ਘੜਤ ABP ਨਿਊਜ਼ ਵਾਲਿਆਂ ਦੇ ਨਾਲ ਪੁਰਾਣੀ ਖਬਰ ਦੇ ਨਾਲ ਜੋੜ ਕੇ ਉਹਨਾਂ ਲਾਈ ਆ। ਇਹ ਇੱਕ ਬੜੀ ਮੰਦਭਾਗੀ ਸਾਜ਼ਿਸ਼ ਆ। ABP ਨਿਊਜ਼ ਵਾਲਿਆਂ ਨੇ ਇਹਦੀ ਪਹਿਲਾਂ ਹੀ ਮੇਰੇ ਤੋਂ ਉਹਨਾਂ ਨੇ ਇੱਕ ਮੋਹਾਲੀ ਸਾਈਬਰ ਕ੍ਰਾਈਮ ਵਾਲਿਆਂ ਨੂੰ ਇਹਨਾਂ ਦੀ ਰਿਪੋਰਟ ਭੇਜੀ ਆ ਲਿਖ ਕੇ, ਔਰ ਮੈਂ ਵੀ ਇਹਦੇ ਬਾਰੇ ਕਮਿਸ਼ਨਰ ਸਾਹਿਬ ਨੂੰ, ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਸੀਪੀ ਨੇ, ਉਹਨਾਂ ਨੂੰ ਲਿਖ ਕੇ ਦੇਣ ਜਾ ਰਿਹਾ ਔਰ ਇਸ ਖਬਰ ਦੀ ਤਾਇਦ ਕੀਤੀ ਜਾਏਗੀ, ਲੱਭਿਆ ਜਾਏਗਾ ਵੀ ਕਿਹੜਾ ਇਹੋ ਜਿਹਾ ਬੇਵਕੂਫ ਬੰਦਾ ਮੇਰੇ ਨਾਲ ਹਮਦਰਦੀ ਪ੍ਰਗਟ ਕਰਨ ਆਇਆ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ, ABP ਨਿਊਜ਼ ਵਾਲਿਆਂ ਦਾ ਖਾਸ ਕਰਕੇ, ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਨਹੀਂ, ਕੋਈ ਐਸੀ ਗੱਲ ਨਹੀਂ, ਤੁਸੀਂ ਸਾਨੂੰ ਭੇਜੋ ਤੇ ਮੈਂ ਹੀ ਲਾ ਦਿੰਦੇ। ਮੈਂ ਧੰਨਵਾਦੀ ਉਹਨਾਂ ਦਾ ਵੀ।
ABP ਸਾਂਝਾ ਦੇ ਨਾਂ ਤੇ ਕੂੜ ਪ੍ਰਚਾਰ ਦੀ ਇਹ ਕੋਈ ਪਹਿਲੀ ਕੋਸ਼ਿਸ਼ ਨਹੀਂ। ਗਲਤ ਅਨਸਰਾਂ ਨੇ ਪਹਿਲਾਂ ABP ਸਾਂਝਾ ਦੇ YouTube channel ਨੂੰ ਹੈਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸੇ ਤਰ੍ਹਾਂ ABP ਸਾਂਝਾ ਦੇ Facebook page ਦੇ ਨਾਲ ਮਿਲਦਾ ਜੁਲਦਾ ਪੇਜ APB ਸਾਂਝਾ ਦੇ ਨਾਂ ਨਾਲ ਚਲਾਇਆ ਜਾ ਰਿਹਾ ਹੈ। ਅਸੀਂ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ social media ਦੇ ਉੱਤੇ ਕੀਤੇ ਜਾ ਰਹੇ ਇਸ ਪ੍ਰਚਾਰ ਤੋਂ ਸਾਵਧਾਨ ਰਹੋ। ਕਿਸੇ ਵੀ ਖਬਰ ਤੇ ਭਰੋਸਾ ਕਰਨ ਤੋਂ ਪਹਿਲਾਂ ਆਪਣੇ ਵਿਵੇਕ ਤੋਂ ਕੰਮ ਲਓ ਤੇ ਆਪਣੇ ਪੱਧਰ ਦੇ ਉੱਤੇ ਖਬਰ ਦੀ ਜ਼ਰੂਰ ਜਾਂਚ ਪੜਤਾਲ ਕਰ ਲਓ।